ਦੀਆਂ ਵੇਖ ਰਹੇ ਹੋ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਇਹ ਸਭ ਕੁਝ CCTV ਕੈਮਰੇ ਦੇ ਵਿੱਚ ਕੈਦ ਹੋ ਚੁੱਕਿਆ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਗੁਰੂ ਘਰ ਦੇ ਵਿੱਚ ਪਾਠੀ ਸਿੰਘ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਆ, ਬਾਕੀ ਪਰਿਵਾਰਕ ਮੈਂਬਰ ਵੀ ਉੱਥੇ ਖੜੇ ਹੁੰਦੇ ਆ, ਪਰ ਇੱਕ ਹੋਰ ਨੌਜਵਾਨ ਜਿਹੜਾ ਹੈਗਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੁੰਦਾ ਤੇ ਉਸ ਤੋਂ ਬਾਅਦ ਉਹ ਸਿੱਧਾ ਜਿੱਥੇ ਰੁਮਾਲਾ ਸਾਹਿਬ ਰੱਖੇ ਹੁੰਦੇ ਨੇ ਤਾਂ ਉਸ ਜਗ੍ਹਾ ਦੇ ਉੱਪਰ ਜਦੋਂ ਪਹੁੰਚਦਾ ਹੈਗਾ ਤੇ ਇੰਨੇ ਨੂੰ ਪਾਠੀ ਸਿੰਘ ਦੀ ਜਿਹੜੀ ਨਜ਼ਰ ਪੈ ਜਾਂਦੀ ਹੈ ਤੇ ਉਸ ਦੇ ਵੱਲੋਂ ਮੌਕੇ ਤੋਂ ਫੜ ਲਿਆ ਜਾਂਦਾ। ਤੇ ਉਸ ਤੋਂ ਬਾਅਦ ਪਿੰਡ ਵਾਸੀ ਵੀ ਇਕੱਠੇ ਹੁੰਦੇ ਨੇ, ਤਾਂ ਪਿੰਡ ਵਾਸੀਆਂ ਦੇ ਵੱਲੋਂ ਜਿਸ ਨੌਜਵਾਨ ਦੇ ਵੱਲੋਂ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਆ, ਉਸ ਦੀ ਕੁੱਟਮਾਰ ਵੀ ਕੀਤੀ ਗਈ ਆ। ਤਾਂ ਅਜਿਹੇ ਦੇ ਵਿੱਚ ਜਦੋਂ ਪਿੰਡ ਵਾਸੀਆਂ ਨੇ ਪੁੱਛਿਆ ਕਿ ਆਖਿਰਕਾਰ ਤੈਨੂੰ ਕਿਸ ਨੇ ਭੇਜਿਆ ਹੈਗਾ ਤਾਂ ਜਾਂ ਫਿਰ ਤੂੰ ਕਿਉਂ ਆਇਆ ਹੈਗਾ, ਤਾਂ ਉਸਨੇ ਮੰਨਿਆ ਕਿ ਉਹ ਸ਼ਰਾਬ ਦਾ ਆਦੀ ਹੈਗਾ ਤੇ ਪਿੰਡ ਦੇ ਵਿੱਚੋਂ ਹੀ ਕਿਸੇ ਨੇ ਉਸ ਨੂੰ ਭੇਜਿਆ ਹੈਗਾ ਕਿ ਤੂੰ ਜਾ ਕੇ ਉੱਥੇ ਗੋਲਕ ਦੇ ਵਿੱਚੋਂ ਪੈਸੇ ਚੋਰੀ ਕਰਕੇ ਲਿਆ ਤੇ ਉਸ ਤੋਂ ਬਾਅਦ ਅਸੀਂ ਤੈਨੂੰ ਸ਼ਰਾਬ ਦੇਵਾਂਗੇ। ਤੇ ਇਸੇ ਦੇ ਚੱਲਦੇ ਉਹ ਨੌਜਵਾਨ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੁੰਦਾ। ਇਹ ਸਭ ਕੁਝ ਜਿਹੜਾ ਇਹ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦਾ। ਤੁਸੀਂ ਵੇਖ ਸਕਦੇ ਹੋ ਕਿ ਇੱਕ ਘਰ ਦੇ ਜਿਹੜੇ ਅਰਦਾਸ ਜਿਹੜੀ ਉਹ ਕਰਵਾ ਰਹੇ ਸੀਗੇ, ਪਾਠੀ ਸਿੰਘ ਦੇ ਵੱਲੋਂ ਉੱਥੇ ਅਰਦਾਸ ਕੀਤੀ ਜਾ ਰਹੀ ਸੀਗੀ, ਪਰ ਅਚਾਨਕ ਜਿਹੜਾ ਇੱਕ ਨੌਜਵਾਨ ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦਾ, ਜਿਸ ਦੇ ਨਾ ਤਾਂ ਸਿਰ ਤੇ ਕੋਈ ਰੁਮਾਲ ਬੰਨਿਆ ਹੁੰਦਾ, ਨਾ ਕੋਈ ਦਸਤਾਰ ਹੁੰਦੀ ਆ। ਤੇ ਅਜਿਹੇ ਦੇ ਵਿੱਚ ਜਦੋਂ ਪਾਠੀ ਸਿੰਘ ਦੀ ਨਜ਼ਰ ਪੈਂਦੀ ਹੈਗੀ ਆ ਕਿ ਉਹ ਬੇਅਦਬੀ ਦੀ ਕੋਸ਼ਿਸ਼ ਕਰਦਾ ਤੇ ਇੰਨੇ ਸਮੇਂ ਨੂੰ ਪਾਠੀ ਸਿੰਘ ਦੇ ਵੱਲੋਂ ਉਸ ਨੌਜਵਾਨ ਨੂੰ ਫੜ ਲਿਆ ਜਾਂਦਾ ਤੇ ਉਸ ਨੂੰ ਧੱਕੇ ਮਾਰ ਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ। ਬਾਹਰ ਪੂਰੇ ਪਿੰਡ ਦੀ ਪੰਚਾਇਤ ਇਕੱਠੀ ਹੁੰਦੀ ਆ, ਪਿੰਡ ਵਾਸੀ ਇਕੱਠੇ ਹੁੰਦੇ ਨੇ ਤੇ ਜਦੋਂ ਉਸ ਨੂੰ ਪੁੱਛਿਆ ਜਾਂਦਾ ਕਿ ਆਖਿਰਕਾਰ ਤੈਨੂੰ ਕਿਸ ਨੇ ਭੇਜਿਆ ਹੈਗਾ, ਤਾਂ ਜਿਵੇਂ ਅਸੀਂ ਦੱਸਿਆ ਕਿ ਉਸ ਦਾ ਇਹੀ ਕਹਿਣਾ ਸੀਗਾ ਕਿ ਉਹ ਗੋਲਕ ਚੋਰੀ ਕਰਨ ਆਇਆ ਸੀਗਾ ਤੇ ਉਸ ਨੂੰ ਪਿੰਡ ਦੇ ਹੀ ਕੁਝ ਲੋਕਾਂ ਨੇ ਭੇਜਿਆ ਕਿ ਜਾ ਕੇ ਤੂੰ ਗੋਲਕ ਦੇ ਵਿੱਚੋਂ ਪੈਸੇ ਲੈ ਕੇ ਆ, ਤੈਨੂੰ ਸ਼ਰਾਬ ਜਿਹੜੀ ਉਹ ਦਿੱਤੀ ਜਾਵੇਗੀ, ਕਿਉਂਕਿ ਉਹ ਨੌਜਵਾਨ ਸ਼ਰਾਬ ਪੀਣ ਦਾ ਆਦੀ ਆ। ਇਸ ਕਰਕੇ ਉਸ ਦਾ ਇਹ ਕਹਿਣਾ ਕਿ ਮੈਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਗਿਆ ਤੇ ਮੈਂ ਇੱਥੇ ਗੋਲਕ ਚੋਰੀ ਕਰਨ ਦੇ ਲਈ ਪਹੁੰਚਿਆ ਸੀਗਾ। ਤੇ ਉਸ ਤੋਂ ਬਾਅਦ ਉਸ ਜਿੱਥੇ ਇੱਕ ਪਾਸੇ ਉਹ ਗੋਲਕ ਚੋਰੀ ਕਰਨ ਦੇ ਲਈ ਉੱਥੇ ਪਹੁੰਚਿਆ ਸੀਗਾ, ਪਰ ਉਸ ਨੂੰ ਵੀ ਨਹੀਂ ਪਤਾ ਸੀਗਾ ਕਿ ਪਾਠੀ ਸਿੰਘ ਉੱਥੇ ਹੈਗਾ ਜਾਂ ਫਿਰ ਬਾਕੀ ਇੱਕ ਪਰਿਵਾਰ ਜੋ ਉੱਥੇ ਅਰਦਾਸ ਕਰਵਾ ਰਿਹਾ ਸੀਗਾ ਉਹ ਮੌਕੇ ਤੇ ਮੌਜੂਦ ਹੈਗਾ। ਤਾਂ ਅਜਿਹੇ ਦੇ ਵਿੱਚ ਬੇਅਦਬੀ ਦੀ ਜਿਹੜੀ ਘਟਨਾ ਹੈਗੀ ਆ ਉਹ ਹੁੰਦੀ ਹੁੰਦੀ ਜਿਹੜੀ ਆ ਉਸ ਤੋਂ ਬਚਾ ਰਿਹਾ ਹੈਗਾ। ਆਮ ਤੌਰ ਤੇ ਆਪਾਂ ਇਸ ਤਰ੍ਹਾਂ ਦੀਆਂ ਕਈ ਵਾਰ ਤਸਵੀਰਾਂ ਵੇਖੀਆਂ ਹੈਗੀਆਂ ਕਿ ਬਾਅਦ ਦੇ ਵਿੱਚ ਕਹਿ ਦਿੱਤਾ ਜਾਂਦਾ ਕਿ ਇਹ ਕੋਈ ਬੇਅਦਬੀ ਕਰਨ ਵਾਲਾ ਪਾਗਲ ਆ ਜੀ, ਇਸ ਦਾ ਮਾਨਸਿਕ ਸੰਤੁਲਨ ਜਿਹੜਾ ਉਹ ਠੀਕ ਨਹੀਂ ਹੈਗਾ। ਪਰ ਇੱਥੇ ਜਿਹੜੀ ਖਬਰ ਉਸ ਤੋਂ ਵੱਖਰੀ ਹੈਗੀ ਆ, ਜਿਵੇਂ ਉਹ ਨੌਜਵਾਨ ਇਹ ਮੰਨ ਰਿਹਾ ਹੈਗਾ ਕਿ ਉਹ ਸ਼ਰਾਬ ਦਾ ਆਦੀ ਹੈਗਾ, ਕਿਸੇ ਨੇ ਉਸ ਨੂੰ ਭੇਜਿਆ ਹੈਗਾ ਕਿ ਜਾ ਕੇ ਤੂੰ ਗੋਲਕ ਦੇ ਵਿੱਚੋਂ ਚੋਰੀ ਕਰ ਲਿਆ ਤੇ ਬਾਅਦ ਦੇ ਵਿੱਚ ਅਸੀਂ ਤੈਨੂੰ ਸ਼ਰਾਬ ਦੇਵਾਂਗੇ। ਹਾਲਾਂਕਿ ਇਹ ਵੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਇਸ ਨੂੰ ਭੇਜਿਆ ਸੀਗਾ, ਜਿਸ ਦੇ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕਿ ਉਹ ਚਿੱਟਾ ਜਿਹੜਾ ਇੱਕ ਡਰੱਗਸ ਹੈਗਾ ਉਸ ਨੂੰ ਵੇਚਦੇ ਨੇ, ਉਹ ਜਾਂ ਖੁਦ ਲੈਂਦੇ ਵੀ ਨੇ, ਤਾਂ ਉਹਨਾਂ ਦੇ ਬਹਿਕਾਵੇ ਦੇ ਵਿੱਚ ਇਹ ਆ ਜਾਂਦਾ ਤੇ ਉਸ ਤੋਂ ਬਾਅਦ ਸ਼ਰਾਬ ਪੀਣ ਦੇ ਲਾਲਚ ਦੇ ਵਿੱਚ ਜਦੋਂ ਉਹ ਗੁਰਦੁਆਰਾ ਸਾਹਿਬ ਪਹੁੰਚਦਾ ਹੈਗਾ, ਪਰ ਅੱਗੇ ਪਾਠੀ ਸਿੰਘ ਜਿਹੜੇ ਆ ਉਹਨਾਂ ਨੇ ਬੜੀ ਹਿੰਮਤ ਦਿਖਾਈ ਹੈਗੀ ਆ ਕਿ ਜਦੋਂ ਵੇਖਿਆ ਕਿ ਨੰਗੇ ਸਿਰ ਇੱਕ ਨੌਜਵਾਨ ਜਿਹੜਾ ਇਹ ਆ ਰਿਹਾ ਤੇ ਉਸ ਦੇ ਵੱਲੋਂ ਜਦੋਂ ਰਮਾਲਾ ਸਾਹਿਬ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਉਸ ਮੌਕੇ ਹੀ ਪਾਠੀ ਸਿੰਘ ਦੇ ਵੱਲੋਂ ਉਸ ਨੌਜਵਾਨ ਨੂੰ ਫੜ ਲਿਆ ਜਾਂਦਾ ਤੇ ਧੱਕੇ ਮਾਰ ਕੇ ਉਸ ਨੂੰ ਬਾਹਰ ਕੱਢ ਦਿੱਤਾ ਜਾਂਦਾ। ਤਾਂ ਇਹ ਨੌਜਵਾਨ ਜਿਹੜਾ ਹੈਗਾ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਪਿੰਡ ਵਾਸੀਆਂ ਨੇ ਜਾਂ ਪੂਰੇ ਪਿੰਡ ਨੇ ਇਹੀ ਅਪੀਲ ਕੀਤੀ ਹੈ ਕਿ ਜੋ ਪਿੰਡ ਦੇ ਵਿੱਚ ਨਸ਼ਾ ਵੇਚਣ ਦਾ ਕੰਮ ਕਰਦੇ ਨੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਉਹਨਾਂ ਨੂੰ ਤੇ ਪੁਲਿਸ ਜਿਹੜੀ ਆ ਉਹ ਕਾਰਵਾਈ ਕਰੇ ਤੇ ਜਿਹੜਾ ਇਹ ਨੌਜਵਾਨ ਜਿਸ ਦੇ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਸ ਨੂੰ ਵੀ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤੇ ਜਦੋਂ ਇਸ ਨੂੰ ਫੜਿਆ ਜਾਂਦਾ, ਪਿੰਡ ਵਾਸੀਆਂ ਨੇ ਉਹ ਵੀਡੀਓ ਜਿਹੜੀ ਰਿਕਾਰਡ ਕੀਤੀ ਹੈਗੀ ਆ, ਪੰਚਾਇਤ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਆ।
ਸਾਰਾ ਦੱਸ ਦੇ ਜੋ ਅਸਲੀਅਤ ਹੈ, ਹੁਣੇ ਦੱਸ ਦੇ ਬਸ। ਸ਼ੁਰੂ ਤੋਂ ਲੈ ਕੇ ਤੈਨੂੰ ਕੌਣ ਛੱਡ ਗਿਆ, ਕਿਵੇਂ ਆਇਆ ਬਸ।
ਬੋਲ।
ਨਹੀਂ ਨਹੀਂ, ਪਹਿਲਾਂ ਸਵਾਲ ਕਰ, ਤੂੰ ਗੁਰਦੁਆਰੇ ਕੀ ਕਰਨਾ ਹੈ?
ਚੁੱਪ ਕਰ ਬਾਕੀ ਯਾਰ, ਬੋਲ।
ਹੋਰ ਬੋਲ।
ਗੱਲਾ ਚੱਕਣ ਆਏ ਸੀ ਜੀ।
ਭੇਜਿਆ ਕਿਹਨੇ ਤੈਨੂੰ?
ਮੈਨੂੰ
ਕਿਹਨੇ ਘੱਲਿਆ ਸੀ?
ਮੈਨੂੰ ਮੀਤੂ ਨੇ।
ਹੋਰ ਕਿਹਨੇ ਘੱਲਿਆ ਸੀ?
ਮੀਤੂ ਨੂੰ ਘੱਲਿਆ ਸੀ ਸੱਤੀ ਪੋਸਤੀਆਂ ਨੇ।
ਤੇਰੇ ਸਾਹਮਣੇ ਉਹਨਾਂ ਦੇ ਨਾਲ ਗੱਲ ਹੋਈ ਏ?
ਨਹੀਂ, ਉਹ ਕਹਿੰਦਾ ਸੀ ਉਹਨਾਂ ਘਰੇ ਜਾਣਾ।
ਹੈ?
ਉਹ ਕਹਿੰਦਾ ਸੀ ਉਹਨਾਂ ਘਰੇ ਜਾਣਾ ਸੱਤੀ ਪੋਸਤੀ ਹੈ।
ਕਿੰਨੇ ਤੂੰ ਜਾਣਾ ਉਹਨਾਂ ਘਰੇ?
ਨਹੀਂ, ਮੀਤੂ ਨੇ ਜਾਣਾ ਸੀ।
ਅੱਛਾ, ਉਹਨੇ ਉਹਨਾਂ ਘਰੇ ਜਾਣਾ ਹੈ। ਮੀਤੂ ਨਗਰ ਤੈਨੂੰ ਭੇਜਿਆ ਹੈ। ਤੇਰੇ ਸਾਹਮਣੇ ਗੱਲ ਹੋਈ ਹੁੰਦੀ? ਸੱਤੀ ਪੋਸਟੀਆਂ ਦੇ ਮੁੰਡਿਆਂ ਦੀ ਤੇਰੇ ਸਾਹਮਣੇ ਗੱਲ ਹੋਈ ਏ?
ਉਹਨਾਂ ਤੈਨੂੰ ਸਾਰੇ
ਬੋਲ ਬੋਲ ਬੋਲ।
ਹਾਂਜੀ।
ਹੈ, ਕੀ ਗੱਲ ਹੋਈ ਸੀ?
ਨਹੀਂ, ਉਹਨਾਂ ਤੈਨੂੰ ਕਿਹਾ ਵੀ ਜਾ ਕੇ ਬੇਅਦਬੀ ਕਰ ਦੇ?
ਨਹੀਂ ਜੀ, ਇਹ ਨਹੀਂ ਕਿਹਾ, ਮੈਂ ਗੱਲਾ ਚੱਕਣ ਆਇਆ ਸੀ।
ਫਿਰ ਤੂੰ ਗੱਲੇ ਕੋਲ ਕਿਉਂ ਗਿਆ?
ਇੱਕ ਮਿੰਟ ਚੁੱਪ। ਸੱਤੀ ਪੋਸਤੀਆਂ ਦੇ ਤੇ ਮੀਤੂ ਦੇ ਵਿਚਕਾਰ ਕੀ ਗੱਲ ਹੋਈ ਸੀ, ਬੋਲ।
ਉਹਨਾਂ ਦੇ ਵਿਚਕਾਰ ਕੀ ਗੱਲ ਹੋਈ, ਮੈਂ ਤਾਂ ਬਾਹਰ ਹੀ ਗਿਆ ਸੀ, ਉਹ ਅੰਦਰ ਗਿਆ ਸੀ।
ਨਾਲੇ ਤੂੰ ਕਹਿੰਦਾ ਵੀ ਮੇਰੀ ਗੱਲ ਸਾਹਮਣੇ ਹੋਈ, ਨਾਲੇ ਕਹਿੰਦਾ ਮੈਨੂੰ ਪਤਾ ਨਹੀਂ।
ਉਹਨੇ ਚਿੱਟਾ ਲੈਣਾ ਸੀ।
ਹੈ?
ਚਿੱਟਾ ਲੈਣਾ ਸੀ।
ਕਿੰਦੇ ਵਾਸਤੇ?
ਉਹਨੇ ਆਪਦੇ ਵਾਸਤੇ, ਮੀਤੂ ਨੇ।
ਮੀਤੂ ਨੇ?
ਹਾਂ।
ਸੱਤੀ ਪੋਸਟੀਆਂ ਦੇ?
ਹਾਂਜੀ।
ਅਗਾ ਮੀਤੂ ਨੇ ਤੈਨੂੰ ਕੀ ਦੇਣਾ ਸੀ?
ਮੈਂ ਦਾਰੂ ਦੇਣੀ ਸੀ ਮੈਨੂੰ।
ਹੈਂ?
ਦਾਰੂ ਦੇਣੀ ਸੀ।
ਚਿੱਟਾ ਵੀ?
ਨਹੀਂ, ਚਿੱਟਾ ਨਹੀਂ।
ਹੋਰ ਕੀ ਨਸ਼ਾ ਕਰਨਾ ਹੈ?
ਉਹਨਾਂ ਤੈਨੂੰ ਕੀ ਕਿਹਾ, ਗੁਰਦੁਆਰੇ ਚਲਾ ਜਾ?
ਹੈ?
ਜਰਦਾ ਜਰਦਾ।
ਚਿੱਟਾ ਪੀਣਾ ਹੈ?
ਨਹੀਂ।
ਹੋਰ ਕੀ?
ਬਸ ਦਾਰੂ ਕੱਲੀ।
ਚੋਰੀਆਂ?
ਨਹੀਂ, ਚੋਰੀ ਚਾਰੀ ਨਹੀਂ।
ਅੱਜ ਚੋਰੀ ਕਰਨ ਆਇਆ, ਹੋਰ ਕੀ ਕਰਨ ਆਇਆ?
ਪੈਸੇ ਕੋਈ ਨਹੀਂ ਗਏ ਤਾਂ ਕਰਕੇ ਜੀ।
ਅੱਜ ਜੋ ਆਪਾਂ ਇੱਥੇ ਇਕੱਠੇ ਹੋਏ ਹਾਂ, ਬੜੀ ਮੰਦਭਾਗੀ ਖਬਰ ਹੈ ਕਿ ਨਸ਼ਾ ਕਿਸੇ ਦਾ ਮਿੱਤਰ ਨਹੀਂ। ਅੱਜ ਤਿੰਨ ਚਾਰ ਨਸ਼ੇੜੀਆਂ ਨੇ ਇੱਕ ਪਲਾਨ ਕੀਤਾ ਕਿ ਜੀਵਾ ਰਾਈ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰਾਈ ਜਾਵੇ। ਇਹ ਆਪਣੇ ਪ੍ਰਵਾਸੀ ਰਹਿੰਦੇ ਇੱਥੇ, ਲਲਤੀ ਮੁੰਡਾ ਬਈਆਂ ਦਾ, ਇਹਨੇ ਜਾ ਕੇ ਨਸ਼ਾ ਮੰਗਿਆ।
ਇੱਕ ਮੀਤੂ ਮੁੰਡੇ ਕੋਲੋਂ। ਮੀਤੂ ਨੇ ਫਿਰ ਅੱਗੇ ਗਾਂਹ ਮਿਲਾਇਆ ਉਹਨਾਂ ਨੂੰ, ਸੱਤੀ ਪੋਸਤੀ ਦੇ ਮੁੰਡਿਆਂ ਨੂੰ, ਕੁਲਦੀਪ ਸਤਨਾਮ ਹੋਰਾਂ ਨੂੰ। ਉਹਨਾਂ ਨੇ ਜਾ ਕੇ ਇਹਨੂੰ ਕਿਹਾ ਵੀ ਜਾ ਗੁਰਦੁਆਰਾ ਸਾਹਿਬ ਜਾ ਕੇ ਆਹ ਕੰਮ ਕਰਿਆ ਤੇ ਤੈਨੂੰ ਨਸ਼ਾ ਦੇ ਦਿਆਂਗੇ। ਉਹ ਅਕਲ ਦਾ ਅੰਨ੍ਹਾ ਭੱਜਿਆ ਗਿਆ। ਉਹਨੇ ਜਾਂਦੇ ਹੀ ਚਾਰ ਪੰਜ ਬੰਦੇ ਵੀ ਜਿਹੜੇ ਆਪਣੇ ਪਿੰਡ ਦੇ, ਜਿਨ੍ਹਾਂ ਨੇ ਪਾਠ ਰਖਾਉਣਾ ਸੀ, ਬਾਬਾ ਜੀ ਅਰਦਾਸ ਕਰ ਰਹੇ ਸੀ, ਜਾਂਦੇ ਹੀ ਜਾ ਕੇ ਉਹ ਜਦੋਂ ਪੈਣ ਲੱਗਾ, ਹਾਲੇ ਰੁਮਾਲਾ ਸਾਹਿਬ ਨੂੰ ਹੱਥ ਹੀ ਪਾਇਆ ਤੇ ਬਾਬਾ ਜੀ ਨੇ ਜਾ ਕੇ ਛੁਡਵਾਤਾ। ਚਲੋ ਚੰਗੀ ਕਿਸਮਤ ਏ। ਬਾਕੀ ਸਾਡੇ ਸਾਰੇ ਪਿੰਡ ਦੀ ਇੱਕੋ ਮੰਗ ਹੈ ਵੀ ਇਹਨਾਂ ਨਸ਼ੇੜੀਆਂ ਨੂੰ ਪਿੰਡੋਂ ਬਾਹਰ ਕੱਢਿਆ ਜਾਵੇ। ਮੈਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਮੇਰੀ ਸਾਰੀ ਪੰਚਾਇਤ ਵੀ ਨਾਲ ਖੜੀ, ਅੱਜ ਹੀ ਮਤਾ ਪਾਵਾਂਗੇ ਇਹਨਾਂ ਪਿੰਡਾਂ ਨੂੰ, ਇਹ ਜਿਹੜੇ ਪਿੰਡ ਦੇ ਵਿੱਚ ਨਸ਼ੇੜੀ ਨੇ ਇਹਨਾਂ ਨੂੰ ਪਿੰਡੋਂ ਬਾਹਰ ਕੱਢਿਆ ਜਾਵੇਗਾ। ਧੰਨਵਾਦ। ਆ ਮੇਰੇ ਵੀਰ ਵਿਨੋਦ ਦੀ ਵੀ ਇੱਕ ਬਾਈਟ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਘਟਨਾ ਨੇ ਮਨ ਨੂੰ ਬਹੁਤ ਝੰਜੋੜਿਆ ਹੈ। ਕਿਉਂ ਜਿਹੜੇ ਅੱਜ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਵੀ ਉਹ ਲੜਕਾ ਕਿੱਦਾਂ ਅੰਦਰ ਆ ਕੇ ਮਹਾਰਾਜ ਦੇ ਸਰੂਪ ਨਾਲ ਛੇੜਛਾੜ ਕਰ ਰਿਹਾ ਹੈ। ਇਹ ਤਾਂ ਮਹਾਰਾਜ ਦੀ ਇਹ ਕਿਰਪਾ ਹੀ ਹੋਈ ਹੈ ਕਿ ਉਸ ਟਾਈਮ ਤੇ ਸਾਡੇ ਰਣਜੀਤ ਜੀ ਅੰਦਰ ਅਰਦਾਸ ਜਾਂ ਪ੍ਰਕਾਸ਼ ਵਾਸਤੇ ਮਹਾਰਾਜ ਦਾ ਸਰੂਪ ਲੈਣ ਆਏ ਸੀ ਔਰ ਇਸ ਚੀਜ਼ ਦੀ ਬਚਤ ਹੋ ਗਈ। ਬਾਕੀ ਪ੍ਰਸ਼ਾਸਨ ਨੂੰ ਇਹ ਪੁਰਜੋਰ ਅਪੀਲ ਹੈ ਵੀ ਇਸ ਚੀਜ਼ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਵੇ, ਇਹ ਜਿਹੜੀ ਬੇਅਦਬੀ ਹੋਈ ਹੈ ਔਰ ਇਸ ਦੇ ਦਾ ਪੂਰਾ ਇਨਸਾਫ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।